ਪਿਛਲੇ ਕਈ ਦਿਨਾਂ ਤੋਂ ਅਕਾਲੀ ਦਲ ਬਾਦਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਲੀਡਰ ਇਸ ਸਮੇਂ ਅਕਾਲੀ ਦਲ ਬਾਦਲ ਤੋਂ ਬਾਗੀ ਹੋ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਛੱਡ ਦੇਣੀ ਚਾਹੀਦੀ ਹੈ। ਉਸ ਦਾ ਕਾਰਨ ਇਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਲਗਾਤਾਰ ਸਿਆਸੀ ਤੌਰ ਤੇ ਨਿਘਾਰ ਵੱਲ ਜਾ ਰਿਹਾ ਹੈ। ਇਸ ਦੇ ਪਿੱਛੇ ਕਾਰਨ ਕਈ ਨੇ, ਪਰ ਇਹ ਤੱਥ ਵੀ ਮੌਜੂਦ ਨੇ ਕਿ 2017 ਤੋਂ ਲੈ ਕੇ 2024 ਤੱਕ ਜੋ ਚੋਣਾਂ ਹੋਈਆਂ ਨੇ, ਉਹਦੇ ਵਿੱਚ ਅਕਾਲੀ ਦਲ ਹੇਠਾਂ ਤੋਂ ਹੇਠਾਂ ਹੀ ਜਾਂਦਾ ਨਜ਼ਰ ਆ ਰਿਹਾ ਹੈ। 2017 ਦੀ ਚੋਣਾਂ ਦੇਖ ਲਓ, 2022 ਦੀਆਂ ਵਿਧਾਨ ਸਭਾ ਚੋਣਾਂ ਦੇਖ ਲਓ, 2024 ਦੀਆਂ ਲੋਕ ਸਭਾ ਚੋਣਾਂ ਦੇਖ ਲਓ। ਇਸ ਤੋਂ ਇਲਾਵਾ ਜਿਹੜੀ ਜਿਹੜੀ ਜ਼ਿਮਨੀ ਚੋਣਾਂ ਵੀ ਹੋਈਆਂ ਨੇ, ਉਹਨਾਂ ਵਿੱਚ ਵੀ ਅਕਾਲੀ ਦਲ ਫਾਡੀ ਹੀ ਰਿਹਾ ਹੈ। ਹੁਣ ਇਸ ਸਭ ਨੂੰ ਦੇਖਦੇ ਹੋਏ ਅਕਾਲੀ ਦਲ ਤੋਂ ਬਹੁਤ ਸਾਰੇ ਲੀਡਰ ਬਾਗੀ ਹੋਏ ਨੇ, ਜਿਨ੍ਹਾਂ ਵਿੱਚੋਂ ਪ੍ਰਮੁੱਖ ਲੀਡਰ ਤਾਂ ਪ੍ਰੇਮ ਸਿੰਘ chandumajra ਨੇ, ਸੁਰਜੀਤ ਸਿੰਘ ਰੱਖੜਾ ਨੇ ਤੇ ਸੁਖਦੇਵ ਸਿੰਘ ਢੀਂਡਸਾ ਪਹਿਲਾਂ ਹੀ ਅਕਾਲੀ ਦਲ ਤੋਂ ਨਾਰਾਜ਼ ਚੱਲ ਰਹੇ ਸੀ, bibijagirkaur ਵੀ ਨਾਰਾਜ਼ ਚੱਲ ਰਹੀ ਸੀਗੀ ਤੇ ਹੁਣ ਦੁਬਾਰਾ ਉਹ ਇਕੱਠੇ ਵੀ ਹੋਏ ਸੀਗੇ ਤੇ ਪਰ ਫਿਰ ਉਹਨਾਂ ਨੇ ਇੱਕ ਵਾਰ ਫੇਰ ਬਗਾਵਤ ਦਾ ਝੰਡਾ ਚੁੱਕ ਲਿਆ ਤੇ ਇਸੇ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਲੀਡਰ ਨੇ। ਹੁਣ ਸਵਾਲ ਇਹ ਪੈਦਾ ਹੋ ਰਿਹਾ ਸੀਗਾ ਕਿ ਆਖਰਕਾਰ ਇਹਨਾਂ ਨੇ ਬਗਾਵਤ ਕਿਉਂ ਕੀਤੀ ਹੈ। ਬਗਾਵਤ ਕਰਨ ਦਾ ਕਾਰਨ ਇਹ ਸੀਗਾ ਕਿ ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਪਿਛਲੇ ਲੰਮੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਦੇ ਕਾਰਨ ਪਾਰਟੀ ਕਾਫੀ ਜ਼ਿਆਦਾ ਜਿਹੜੀ ਹੈਗੀ ਸਿਆਸੀ ਤੌਰ ਤੇ ਹੇਠਾਂ ਚਲੀ ਗਈ ਹੈ। ਜਿਵੇਂ ਮੈਂ ਤੁਹਾਨੂੰ ਚੋਣਾਂ ਬਾਰੇ ਵੀ ਦੱਸਿਆ ਤੇ ਹੁਣ ਅਕਾਲੀ ਦਲ ਦੇ ਇਹ ਜਿਹੜੇ ਲੀਡਰ ਸੀਗੇ, ਜਿਹੜੇ ਕਿ ਸੱਜੇ ਖੱਬੇ ਸੁਖਬੀਰ ਸਿੰਘ ਬਾਦਲ ਦੇ ਬਹਿੰਦੇ ਸੀਗੇ, ਉਹੀ ਕਾਫੀ ਨਾਰਾਜ਼ ਚੱਲ ਰਹੇ ਨੇ ਤੇ ਉਹਨਾਂ ਵੱਲੋਂ ਲਗਾਤਾਰ ਜਲੰਧਰ ਦੇ ਵਿੱਚ ਵੀ ਮੀਟਿੰਗਾਂ ਵਗੈਰਾ ਕੀਤੀਆਂ ਗਈਆਂ ਤੇ ਉਹਦੇ ਵਿੱਚੋਂ ਇਹੀ ਸੰਕੇਤ ਮਿਲਿਆ ਤੇ ਉਸ ਦੇ ਵਿੱਚ ਉਹਨਾਂ ਨੇ ਅਪੀਲ ਵੀ ਕੀਤੀ ਸੁਖਬੀਰ ਸਿੰਘ ਬਾਦਲ ਨੂੰ ਕਿ ਉਹ ਅਸਤੀਫਾ ਦੇ ਦੇਣ। ਦੂਜੇ ਪਾਸੇ ਸਮਾਨਾਂਤਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਤੇ ਉਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਬੇਸ਼ੱਕ ਅਕਾਲੀ ਦਲ ਦੇ ਵਿੱਚੋਂ ਬਹੁਤ ਸਾਰੇ ਲੀਡਰ ਬਾਗੀ ਵੀ ਹੋਏ ਨੇ, ਪਰ ਉਹਨਾਂ ਦੇ ਨਾਲ ਇਸ ਸਮੇਂ 35 ਜ਼ਿਲ੍ਹਾ ਪ੍ਰਧਾਨਾਂ ਵਿੱਚੋਂ 33 ਜ਼ਿਲ੍ਹਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ੍ਹੇ ਨੇ। 105 ਜਿਹੜੇ ਹੈਗੇ ਹਲਕਾ ਇੰਚਾਰਜਾਂ ਵਿੱਚੋਂ 96 ਸੁਖਬੀਰ ਸਿੰਘ ਬਾਦਲ ਨਾਲ ਖੜ੍ਹੇ ਨੇ। ਹੁਣ ਗੱਲ ਇਹ ਹੈ ਕਿ ਅੱਜ ਇਹ ਜਿਹੜੇ ਬਾਗੀ ਲੀਡਰ ਸੀਗੇ, ਉਹਨਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਇੱਕ ਮਾਫੀਨਾਮਾ ਦਿੱਤਾ।
ਉਸ ਮਾਫੀਨਾਮੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ ਹੈਗੀ, ਜਾਂ ਇਹ ਵੀ ਸਿਆਸੀ ਰੰਗਤ ਲੈ ਜਾਂਦਾ। ਉਸ ਦੇ ਵਿੱਚ ਉਹਨਾਂ ਨੇ ਜੋ ਮਾਫੀਨਾਮਾ ਪੇਸ਼ ਕੀਤਾ, ਉਹਦੇ ਵਿੱਚ ਪਹਿਲੀ ਗੱਲ ਇਹ ਕਹੀ ਕਿ 2007 ਦੇ ਵਿੱਚ ਸਲਾਬਤਪੁਰੇ ਦੇ ਵਿੱਚ ਸਿਰਸੇ ਵਾਲੇ ਸਾਧ ਨੇ ਗੁਰੂ ਗੋਬਿੰਦ ਸਿੰਘ ਜੀ ਵਰਗੀ ਪੁਸ਼ਾਕ ਪਹਿਨੀ ਤੇ ਇਸ ਗੱਲ ਕਰਕੇ ਸਿੱਖਾਂ ਦੇ ਵਿੱਚ ਰੋਸ ਪੈਦਾ ਹੋਇਆ ਤੇ ਇਸ ਰੋਸ ਨੂੰ ਦੇਖਦੇ ਹੋਏ ਉਸ ਦੇ ਖਿਲਾਫ FIR ਦਰਜ ਹੋਈ ਤੇ ਜਿਹੜੀ ਅਕਾਲੀ ਸਰਕਾਰ ਸੀਗੀ ਉਸ ਨੇ ਉਹ FIR ਜਾਂ ਉਹ ਮਾਮਲਾ ਸੀਗਾ ਵਾਪਸ ਲੈ ਲਿਆ। ਪਹਿਲੀ ਗਲਤੀ ਇਹ, ਤੇ ਦੂਜੀ ਗਲਤੀ ਇਹ ਕਿ ਜਿਹੜਾ ਹੈਗਾ ਇਸ ਸਭ ਨੂੰ ਦੇਖਦੇ ਹੋਏ ਉਸ ਸਿਰਸੇ ਵਾਲੇ ਸਾਧ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ ਸੀ, ਸਿੱਖੀ ਦੇ ਵਿੱਚੋਂ ਛੇਕ ਦਿੱਤਾ ਗਿਆ ਸੀਗਾ ਤੇ ਹੁਕਮਨਾਮਾ ਜਾਰੀ ਹੋਇਆ ਸੀਗਾ ਕਿ ਡੇਰੇ ਵਾਲਿਆਂ ਦੇ ਨਾਲ ਰੋਟੀ ਬੇਟੀ ਦਾ ਸੰਬੰਧ ਨਹੀਂ ਰੱਖਣਾ ਹੈਗਾ। ਤੇ ਇਸ ਗੱਲ ਕਰਕੇ ਸਿਰਸੇ ਵਾਲੇ ਸਾਧ ਵੱਲੋਂ ਲਗਾਤਾਰ ਯਤਨ ਹੋ ਰਹੇ ਸੀਗੇ ਕਿਵੇਂ ਨਾ ਕਿਵੇਂ ਉਸ ਨੂੰ ਇਸ ਜਿਹੜਾ ਉਹਦੇ ਖਿਲਾਫ ਹੁਕਮਨਾਮਾ ਜਾਰੀ ਹੋਇਆ ਵਾਪਸ ਲਿਆ ਜਾਵੇ। ਪਰ ਇਸ ਉਹ ਕਾਲਾ ਘੱਟ ਸੀਗਾ, ਪਰ ਅਕਾਲੀ ਜ਼ਿਆਦਾ ਕਾਹਲੇ ਸੀਗੇ ਉਸ ਨੂੰ ਮਾਫੀ ਦੇਣ ਵਿੱਚ ਵਾਸਤੇ। ਉਹਦੇ ਪਿੱਛੇ ਇਹੀ ਸੀਗਾ ਕਿ ਜਦ ਜਦ ਵੀ ਚੋਣਾਂ ਹੁੰਦੀਆਂ ਨੇ ਤਾਂ ਡੇਰੇ ਸਿਰਸੇ ਵਾਲੇ ਤੋਂ ਇਸ ਚੋਣਾਂ ਦੇ ਦੌਰਾਨ ਫਾਇਦਾ ਲਿਆ ਜਾਂਦਾ ਰਿਹਾ ਤੇ ਇਸ ਗੱਲ ਕਰਕੇ ਜਦੋਂ ਉਹਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ ਸੀਗਾ ਤਾਂ ਸੁਖਬੀਰ ਸਿੰਘ ਬਾਦਲ ਦੇ ਯਤਨਾਂ ਕਰਕੇ ਡੇਰੇ ਵਾਲੇ ਸਾਧ ਨੂੰ ਮਾਫੀ ਦਵਾਈ ਗਈ। ਜਦੋਂ ਮਾਫੀ ਦਵਾਈ ਗਈ ਤਾਂ ਉਹਦੇ ਨਾਲ ਕੀ ਹੋਇਆ ਕਿ ਸਿੱਖਾਂ ਦੇ ਵਿੱਚ ਰੋਸ ਵਧਿਆ। ਸਿੱਖਾਂ ਦੇ ਵਿੱਚ ਰੋਸ ਵਧਣ ਤੋਂ ਬਾਅਦ ਜਿਹੜਾ ਹੈਗਾ ਪਹਿਲਾਂ ਪਹਿਲਾਂ ਤਾਂ ਇਹ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਸੰਬੰਧ ਵਿੱਚ ਦੱਸਿਆ ਜਾਂਦਾ ਕਿ 90 ਲੱਖ ਰੁਪਏ ਦੇ ਇਸ਼ਤਿਹਾਰ ਵੀ ਦਿੱਤੇ ਗਏ ਇਸ ਮਾਫੀਨਾਮੇ ਦੇ ਸੰਬੰਧ ਵਿੱਚ ਜਿਹੜੇ ਡੇਰੇ ਸਾਧ ਨੂੰ ਦਵਾਈ ਗਈ ਸੀਗੀ ਤੇ ਸਿੱਖਾਂ ਦੇ ਵਿੱਚ ਰੋਸ ਵਧਿਆ ਤੇ ਇਹ ਮਾਫੀ ਜਿਹੜੀ ਸੀ ਵਾਪਸ ਲਈ ਗਈ। ਤੇ ਜਿਹੜੀ ਅਗਲੀ ਜਿਹੜੀ ਹੈਗੀ ਆ ਉਹਨਾਂ ਨੇ ਮਾਫੀ ਮੰਗੀ ਹੈ, ਜਿਹੜੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਤੋਂ ਬਾਗੀ ਹੋਏ ਨੇ, ਉਹਨਾਂ ਵਿੱਚ ਇਹ ਗੱਲ ਕਹੀ ਹੈ ਕਿ 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਹੋਈ। ਉਸ ਤੋਂ ਬਾਅਦ 12 ਅਕਤੂਬਰ 2015 ਨੂੰ ਹੀ ਜਿਹੜਾ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਗਲੀਆਂ ਦੇ ਵਿੱਚ ਰੋਲਿਆ ਗਿਆ। ਤੇ ਇਸ ਸੰਬੰਧ ਵਿੱਚ ਜਦੋਂ ਸੰਗਤਾਂ ਇਸ ਰੋਸ ਕਾਰਨ ਕਰਕੇ ਜਿਹੜਾ ਹੈਗਾ ਮੁਜ਼ਾਹਰਾ ਕਰ ਰਹੀਆਂ ਸੀਗੀਆਂ ਤੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, 2 ਸਿੰਘ ਸ਼ਹੀਦ ਹੋਏ। ਤੇ ਸੁਖਬੀਰ ਸਿੰਘ ਬਾਦਲ ਜਾਂ ਉਸ ਸਮੇਂ ਦੀ ਅਕਾਲੀ ਸਰਕਾਰ ਦੇ ਉੱਤੇ ਦੋਸ਼ ਇਹ ਹੈ ਕਿ ਇਹ ਇੱਕ ਸਿੱਖ ਜਿਹੜੀ ਪੰਥਕ ਸਰਕਾਰ ਕਹਾਉਂਦੀ ਹੈ ਤੇ ਉਸ ਦੇ ਹੁੰਦੇ ਇਹ ਸਭ ਕੁਝ ਹੋਇਆ। ਜੇਕਰ ਹੋ ਵੀ ਗਿਆ ਤਾਂ ਇਸ ਸੰਬੰਧ ਵਿੱਚ ਇਸ ਸਰਕਾਰ ਨੇ ਇਸ ਮੁੱਦੇ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ। ਗੰਭੀਰਤਾ ਨਾਲ ਨਾ ਲੈਣ ਕਰਕੇ ਜਿਹੜਾ ਹੈਗਾ ਦੋਸ਼ੀਆਂ ਨੂੰ ਸਜ਼ਾ ਨਹੀਂ ਹੋ ਗਈ ਤੇ ਹੁਣ ਤੱਕ ਦੋਸ਼ੀ ਸਜ਼ਾ ਨਹੀਂ ਭੁਗਤ ਸਕੇ। ਤੇ ਇਹਦੇ ਨਾਲ ਨਾਲ ਪੁਲਿਸ ਅਧਿਕਾਰੀਆਂ ਨੇ ਜਿਹੜਾ ਹੈ ਗੋਲੀਬਾਰੀ ਕੀਤੀ ਤੇ ਉਹਦੇ ਵਿੱਚ 2 ਸਿੰਘ ਵੀ ਸ਼ਹੀਦ ਹੋ ਗਏ। ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਸਭ ਤੋਂ ਵੱਡੀ ਗੱਲ ਇਹ ਸੀਗੀ ਕਿ ਪੰਜਾਬ ਇੱਕ ਕਾਲੇ ਦੌਰ ਦੇ ਵਿੱਚ ਗੁਜ਼ਰਿਆ। ਇੱਕ ਸਮਾਂ ਸੀਗਾ ਜਦੋਂ ਖਾੜਕੀਵਾਦ ਕਾਫੀ ਜ਼ਿਆਦਾ ਜ਼ੋਰਾਂ 'ਤੇ ਸੀਗਾ ਤੇ ਉਸ ਸਮੇਂ ਬੜੀ ਕਤਲੋਗਾਰਤ ਹੋ ਰਹੀ ਸੀਗੀ, ਪਰ ਨਾਲ ਨਾਲ ਇਹ ਵੀ ਸੀਗਾ ਕਿ ਜਿਹੜੇ ਪੁਲਿਸ ਅਫਸਰ ਸੀਗੇ ਉਹਨਾਂ ਵੱਲੋਂ ਨਿਰਦੋਸ਼ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀਗਾ। ਤੇ ਅਕਾਲੀ ਦਲ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਸੀ ਜਾਂ ਮਤਲਬ ਇਹ ਗੱਲ ਕਹੀ ਸੀ, ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਸਿੱਖਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਜੇਕਰ ਅਸੀਂ ਸੱਤਾ ਵਿੱਚ ਆਉਂਦੇ ਹਾਂ ਤਾਂ ਜਿੰਨੇ ਵੀ ਝੂਠੇ ਪੁਲਿਸ ਮੁਕਾਬਲੇ ਨੇ ਉਹਨਾਂ ਦੀ ਜਾਂਚ ਕਰਵਾਈ ਜਾਊਗੀ। ਪਰ ਜਾਂਚ ਤਾਂ ਹੋਈ ਨਹੀਂ ਹੈ ਤੇ ਇਸ ਸੰਬੰਧ ਵਿੱਚ ਹੋਰ ਵੀ ਐਪੀਸੋਡ ਬਹੁਤ ਨੇ, ਪਰ ਉਹਦੇ ਵਿੱਚ ਸੁਨੀਲ ਸੈਣੀ ਵਰਗੇ ਜਿਹੜੇ ਪੁਲਿਸ ਅਫਸਰ ਸੀਗੇ ਜਿਨ੍ਹਾਂ ਦੇ ਉੱਤੇ ਦੋਸ਼ ਸੀਗਾ ਕਿ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਕਰਾਏ, ਉਹਨਾਂ ਦੇ ਕਹੇ ਦੇ ਉੱਤੇ ਜਿਹੜੇ ਹੈਗੇ ਪੁਲਿਸੀਆਂ ਨੇ ਅਜਿਹਾ ਕੁਛ ਕੀਤਾ ਤੇ ਉਸ ਨੂੰ DGP ਲਗਾਇਆ ਗਿਆ। ਇਸ ਤੋਂ ਇਲਾਵਾ ਇਜ਼ਹਾਰ ਆਲਮ, ਜਿਹਦੀ ਆਲਮ ਸੈਨਾ ਵੀ ਵੱਜਦੀ ਸੀਗੀ, ਉਸ ਵੱਲੋਂ ਵੀ ਪੁਲਿਸ ਮੁਕਾਬਲੇ ਕਰਵਾਏ ਗਏ ਤੇ ਝੂਠੇ ਪੁਲਿਸ ਮੁਕਾਬਲੇ ਕਰਵਾਏ ਗਏ ਤੇ ਉਹਨਾਂ ਮੁਕਾਬਲਿਆਂ ਦੇ ਬਾਵਜੂਦ ਇਹਨਾਂ ਪੁਲਿਸ ਅਫਸਰਾਂ ਨੂੰ ਸਜ਼ਾ ਦੇਣ ਦੀ ਬਜਾਏ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਨਮਾਨਿਤ ਕੀ ਕੀਤਾ ਗਿਆ? ਇਜ਼ਹਾਰ ਆਲਮ ਦੀ ਧਰਮ ਪਤਨੀ ਨੂੰ ਅਕਾਲੀ ਦਲ ਵੱਲੋਂ ਟਿਕਟ ਦਿੱਤਾ ਗਿਆ। ਇਸ ਗੱਲ ਕਰਕੇ ਸੁਖਬੀਰ ਸਿੰਘ ਬਾਦਲ ਕਹਿ ਲਓ ਜਾਂ ਮਤਲਬ ਪੂਰੀ akalileadership ਕਹਿ ਲਓ, ਉਸ ਦੇ ਉੱਤੇ ਇਸ ਤਰ੍ਹਾਂ ਦੇ ਦੋਸ਼ ਆਉਂਦੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਉਹ ਕਹਿੰਦੇ ਆ ਕਿ ਉਹਨਾਂ ਨੇ ਵੀ ਇਹਨਾਂ ਮਾਮਲਿਆਂ ਦੇ ਉੱਤੇ ਮਾਫੀ ਮੰਗੀ ਆ। ਉਹਨਾਂ ਨੇ ਕਿਹਾ ਕਿ ਜਾਣੇ ਅਣਜਾਣੇ ਦੇ ਵਿੱਚ ਉਹਨਾਂ ਤੋਂ ਕਈ ਭੁੱਲਾਂ ਹੋ ਗਈਆਂ ਤੇ ਇਹਨਾਂ ਭੁੱਲਾਂ ਦੇ ਕਾਰਨ ਉਹਨਾਂ ਨੂੰ ਮਾਫੀ ਦਿੱਤੀ ਜਾਵੇ। ਉਹ 2-3 ਵਾਰ, ਇੱਕ ਵਾਰੀ ਦਰਬਾਰ ਸਾਹਿਬ ਜਾ ਕੇ ਵੀ ਮੰਗ ਚੁੱਕੇ ਨੇ, ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਬਰਸੀ ਮੌਕੇ ਵੀ ਮੰਗ ਚੁੱਕੇ ਨੇ ਤੇ ਇੱਕ ਦੋ ਵਾਰ ਹੋਰ ਵੀ ਉਹਨਾਂ ਨੇ ਇਹ ਗੱਲ ਕਹੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਜਿਹੜੇ ਇਹ ਚਾਰ ਗਲਤੀਆਂ ਹੋਈਆਂ ਨੇ ਅਕਾਲੀ ਦਲ ਤੋਂ, ਇਹ ਹਰਗਿਜ਼ ਜਾਣੇ ਅਣਜਾਣੇ 'ਚ ਨਹੀਂ ਹੋਈਆਂ ਹੈਗੀਆਂ ਤੇ ਇਹ ਜਾਣਬੁੱਝ ਕੇ ਕੀਤੀ ਗਈਆਂ। ਤੇ ਪੁਲਿਸ ਅਫਸਰਾਂ ਬਾਰੇ ਕੀ ਪਤਾ ਨਹੀਂ ਸੀਗਾ ਕਿ ਇਹ ਪੁਲਿਸ ਅਫਸਰ ਉਹ ਨੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ, ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਉਹ ਕੁਛ ਹੋਇਆ ਜਿਹੜਾ ਕਿ ਦੱਸਿਆ ਨਹੀਂ ਜਾ ਸਕਦਾ। ਉਸ ਤੋਂ ਬਾਅਦ ਸੌਦਾ ਸਾਧ ਹੈ, ਸੌਦਾ ਸਾਧ ਨੂੰ ਜਿਹੜਾ ਹੈਗਾ ਉਸ ਤੋਂ ਜਿਹੜਾ ਉਹਦੇ ਖਿਲਾਫ ਕੇਸ ਸੀਗਾ ਉਹ ਕੋਈ ਅਣਜਾਣੇ 'ਚ ਕੀਤਾ ਗਿਆ ਸੀਗਾ, ਜਿਹੜਾ ਵਾਪਸ ਲਿਆ ਗਿਆ ਸੀਗਾ ਉਹ ਵੀ ਜਾਣਬੁੱਝ ਕੇ ਲਿਆ ਗਿਆ ਕਿਉਂਕਿ ਸਿਆਸੀ ਤੌਰ 'ਤੇ ਲਾਹਾ ਲੈਣਾ ਸੀਗਾ। derasirsa ਸਾਧ ਨੂੰ ਜਦੋਂ ਜਿਹੜੇ ਮਾਫ ਕੀਤਾ ਗਿਆ ਤੇ ਉਹ ਕੋਈ ਅਣਜਾਣਪੁਣੇ 'ਚ ਕੀਤਾ ਗਿਆ ਸੀਗਾ, ਉਹ ਜਾਣਬੁੱਝ ਕੇ ਕੀਤਾ ਗਿਆ ਸੀਗਾ। ਫਿਰ ਉਸ ਤੋਂ ਬਾਅਦ ਜਿਹੜੇ ਬਰਗਾੜੀ ਕਾਂਡ ਆਉਂਦੀ ਹੈ, ਬੇਅਦਬੀ ਦੀ ਕਾਂਡ ਆਉਂਦੇ ਆ, ਉਹਦੇ ਵਿੱਚ ਵੀ ਅਕਾਲੀ ਸਰਕਾਰ ਦੀ ਜਿਹੜੀ ਦ੍ਰਿਸ਼ਟੀਕੋਣ ਸੀਗਾ ਉਹ ਆਪਾਂ ਦੇਖ ਹੀ ਸਕਦੇ ਹਾਂ ਕਿ ਉਹਨਾਂ ਨੇ ਬਿਲਕੁਲ ਇਸ ਨੂੰ ਗੰਭੀਰਤਾ ਨਾਲ ਨਹੀਂ ਲਿਆ ਹੈਗਾ। ਹੋਰ ਤਾਂ ਹੋਰ ਆਪ ਹੀ ਉਹਨਾਂ ਵੱਲੋਂ ਜਿਹੜਾ ਕਮਿਸ਼ਨ ਬਣਾਇਆ ਗਿਆ ਸੀ, ਜਸਟਿਸ ਜੋਰਾ ਸਿੰਘ ਦਾ ਕਮਿਸ਼ਨ ਬਣਾਇਆ ਗਿਆ ਸੀਗਾ, ਉਹਦੀ ਤਾਂ ਕੋਈ ਰਿਪੋਰਟ ਤੱਕ ਨਹੀਂ ਲੈਣ ਆਇਆ ਸੀਗਾ। ਤੇ ਇੱਥੋਂ ਇਹੀ ਪਤਾ ਲੱਗਦਾ ਕਿ ਅਕਾਲੀ ਦਲ ਇਸ ਮਸਲੇ ਦੇ ਉੱਤੇ ਕਿੰਨਾ ਗੰਭੀਰ ਸੀਗਾ। ਤੇ ਇਸ ਗੱਲ ਦੀ ਇੱਕ ਸਜ਼ਾ ਤਾਂ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਦੇ ਦਿੱਤੀ ਆ, ਸਿੱਖਾਂ ਨੇ ਸਜ਼ਾ ਦਿੱਤੀ ਹੈ। ਉਹ ਲਗਾਤਾਰ ਇਸ ਸਮੇਂ ਸਿਆਸਤ ਦੇ ਵਿੱਚ ਅਸੀਂ ਦੇਖ ਰਹੇ ਹਾਂ ਨਿਘਾਰ ਵੱਲ ਜਾ ਰਹੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਇੱਕ ਗੱਲ ਤਾਂ ਇਹ ਹੈ ਕਿ ਪਹਿਲਾ ਨੁਕਤਾ ਇਹ ਹੈ ਕਿ ਇਹ ਸਭ ਕੁਛ ਜਾਣਬੁੱਝ ਕੇ ਹੋਇਆ ਸੀਗਾ, ਅਣਜਾਣਪੁਣੇ ਵਿੱਚ ਨਹੀਂ ਹੋਇਆ ਸੀਗਾ। ਇਹ ਗੱਲ ਹੁਣ ਬਾਗੀ ਵੀ ਪ੍ਰਮਾਣ ਕਰਦੇ ਆ ਕਿ ਉਹਨਾਂ ਤੋਂ ਗਲਤੀਆਂ ਹੋਈਆਂ ਨੇ। ਫਿਰ ਉਸ ਤੋਂ ਬਾਅਦ ਇਹ ਹੈ ਕਿ ਜਦੋਂ sukhbirbadal ਜਿੱਤਦਾ ਹੁੰਦਾ ਸੀਗਾ ਤਾਂ ਇਹੀ ਜਿਹੜੇ ਲੀਡਰ ਸੀਗੇ ਸੁਖਬੀਰ ਸਿੰਘ ਬਾਦਲ ਦੇ ਸੋਹਲੇ ਗਾਉਂਦੇ ਸੀਗੇ। ਉਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ ਸ਼ਾਮਲ ਨੇ, ਪ੍ਰੇਮ ਸਿੰਘ chandumajra ਵੀ ਸ਼ਾਮਲ ਨੇ। ਤੇ ਫਿਰ ਇੱਕ ਹੋਰ ਵੀ ਗੱਲ ਹੈ ਕਿ ਅਕਾਲੀ ਦਲ ਨੇ ਇਹ ਗੱਲ ਕਹੀ ਹੈ ਕਿ ਜਦੋਂ ਸਲਾਬਤਪੁਰੇ ਵਾਲੀ ਘਟਨਾ ਵਾਪਰੀ ਹੈ ਤਾਂ ਦੱਸਿਆ ਇਹ ਜਾਂਦਾ ਹੈ ਕਿ ਉਹ ਪੁਸ਼ਾਕ ਅਕਾਲੀ ਦਲ ਵੱਲੋਂ ਇਹ ਦੱਸਿਆ ਜਾਂਦਾ ਹੈ ਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਹੈਗੇ ਕਿ ਇਸ ਜਿਹੜੀ ਹੈਗੀ akalileadership ਨੇ ਹੀ ਉਹਦੇ ਕੋਲ ਭੇਜੀ ਸੀਗੀ ਤੇ ਜਿਹੜਾ ਇਸ ਪੁਸ਼ਾਕ ਨੂੰ ਲੈ ਕੇ ਗਿਆ ਸੀਗਾ ਉਸ ਜਿਹੜਾ ਲੀਡਰ ਹੈ ਉਹ ਇਹ ਗੱਲ ਪ੍ਰਵਾਨ ਕਰੂਗਾ ਕਿ ਮੈਂ ਇਹ ਪੁਸ਼ਾਕ ਲੈ ਕੇ ਗਿਆ ਸੀਗਾ। ਤੇ ਇਸ ਸੰਬੰਧ ਵਿੱਚ ਕੀ ਉਹਨਾਂ ਨੇ ਇਹ ਲਿਖਤੀ ਰੂਪ ਵਿੱਚ Akaltakhar ਸਾਹਿਬ 'ਤੇ ਦੱਸਿਆ ਕਿ ਇਹ ਕੁਛ ਵੀ ਹੋਇਆ ਸੀਗਾ? ਫਿਰ ਇਹ ਸਾਰੇ ਲੀਡਰ, ਇਹ ਜਿੰਨਾ ਵੀ ਘਟਨਾਕ੍ਰਮ ਸੀਗਾ, ਜਾਂ ਕੁਛ ਵੀ, ਜਦੋਂ ਜਦੋਂ ਸੁਖਬੀਰ ਸਿੰਘ ਬਾਦਲ ਸੱਤਾ ਵਿੱਚ ਰਹੇ ਤਾਂ ਇਹ ਸਾਰੇ ਲੀਡਰ ਉਸ ਸੱਤਾ ਦਾ ਸਵਾਦ ਚੱਖਦੇ ਰਹੇ ਹੈ। ਤੇ ਇੰਨਾ ਹੀ ਨਹੀਂ ਹੈ ਕਿ ਜਦ ਜਦ ਵੀ ਲੋੜ ਪਈ ਹੈ ਤਾਂ ਉਹਨਾਂ, ਜੇਕਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਰਿਵਾਰ ਨੂੰ ਇਸ ਸੱਤਾ ਦੇ ਦੌਰਾਨ ਜਿਹੜਾ ਹੈਗਾ ਫਾਇਦੇ ਪਹੁੰਚਾਏ ਨੇ, ਤਾਂ ਉਹ ਫਾਇਦੇ ਇਹ ਜਿਵੇਂ ਆਪਾਂ ਸਾਰੇ ਹੀ ਲੀਡਰਾਂ ਦੇ ਜੇ ਆਪਾਂ ਨਾਮ ਵੀ ਲੈ ਲਈਏ, ਉਹਦੇ 'ਚ ਕੋਈ ਅਤਕਥਨੀ ਨਹੀਂ ਹੋਊਗੀ। ਉਹਦੇ 'ਚ ਪ੍ਰੇਮ ਸਿੰਘ chandumajra, ਉਹਨਾਂ ਦੇ ਬੇਟੇ ਨੂੰ ਟਿਕਟ ਮਿਲੀ। ਇਸੇ ਤਰੀਕੇ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਰਾਜ ਸਭਾ ਦੇ ਮੈਂਬਰ ਵੀ ਬਣੇ ਤੇ ਉਹਨਾਂ ਦੇ ਬੇਟੇ ਨੂੰ ਵੀ ਟਿਕਟ ਮਿਲੀ, ਉਹਨਾਂ ਦਾ ਬੇਟਾ ਤਾਂ ਵਿੱਤ ਮੰਤਰੀ ਵੀ ਰਿਹਾ। ਸਿਕੰਦਰ ਸਿੰਘ ਮਲੂਕਾ, ਸਿਕੰਦਰ ਸਿੰਘ ਮਲੂਕਾ ਆਪ ਖੁਦ ਵੱਡੇ ਮੰਤਰੀ ਰਹੇ ਤੇ ਉਹਨਾਂ ਦਾ ਬੇਟੇ ਨੂੰ ਵੀ ਸੱਤਾ ਦੇ ਵਿੱਚ ਪੂਰਾ ਮਾਣ ਸਤਿਕਾਰ ਮਿਲਿਆ। ਤੇ ਇਸੇ ਤਰੀਕੇ ਨਾਲ ਸਾਰੇ ਹੀ ਲੀਡਰ, ਆਪਾਂ ਇਹ ਕਹਿ ਸਕਦੇ ਹਾਂ, ਜਿਵੇਂ ਇੱਕ ਪੰਜਾਬੀ 'ਚ ਕਿਹਾ ਜਾਂਦਾ, ਇਸ ਹਮਾਮ 'ਚ ਸਾਰੇ ਹੀ ਨੰਗੇ ਨੇ। ਤੇ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਸਭ ਦੀ ਸਜ਼ਾ ਕੀ ਹੋਵੇ? ਸਜ਼ਾ ਠੀਕ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜੇਕਰ ਪੇਸ਼ ਹੋਣਗੇ, ਜਦ ਪੇਸ਼ ਤਾਂ ਹੋ ਗਿਆ ਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੀ ਜਿਹੜਾ ਫੈਸਲਾ ਲੈਂਦੇ ਨੇ, ਇਹ ਇੱਕ ਸਮਾਂ ਹੀ ਦੱਸੂਗਾ। ਪਰ ਜਦੋਂ ਆਪਾਂ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਜਦੋਂ ਇਹ ਜਿਹੜੀ ਦੁਨਿਆਵੀ ਅਦਾਲਤਾਂ ਨੇ, ਜਿਵੇਂ ਆਪਾਂ ਰਾਹੁਲ ਗਾਂਧੀ ਦੀ ਉਦਾਹਰਨ ਲੈਂਦੇ ਹਾਂ, ਰਾਹੁਲ ਗਾਂਧੀ ਨੂੰ ਇੱਕ ਕੇਸ ਦੇ ਵਿੱਚ ਦੋਸ਼ੀ ਪਾਇਆ ਗਿਆ ਸੀਗਾ, ਤਾਂ ਇਸ ਗੱਲ ਦੀ ਤਲਵਾਰ ਉਹਦੇ ਸਿਰ ਤੇ ਅਟਕ ਗਈ ਸੀਗੀ ਕਿ ਅੱਗੇ ਤੋਂ ਉਹ ਚੋਣ ਨਹੀਂ ਲੜ ਸਕੇਗਾ, ਤੇ ਇਸ ਗੱਲ ਕਰਕੇ ਉਹਦੀ ਮੈਂਬਰੀ ਵੀ ਜਾ ਰਹੀ ਸੀਗੀ। ਤੇ ਇਹ ਗੱਲ ਅਲੱਗ ਹੈ ਕਿ ਸੁਪਰੀਮ ਕੋਰਟ ਨੇ ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ। ਤੇ ਕੀ ਅਜਿਹੀ ਹੀ ਸਜ਼ਾ ਇਹਨਾਂ ਸਾਰੇ ਲੀਡਰਾਂ ਵਾਸਤੇ ਨਹੀਂ ਹੋਣੀ ਚਾਹੀਦੀ? ਇਸ ਗੱਲ ਕਰਕੇ ਅਸੀਂ ਸਾਰੇ ਜਿਹੜੇ ਮੇਰੇ ਦਰਸ਼ਕ ਹੋਣਗੇ ਜਾਂ ਹੋਰ ਵੀ ਕੋਈ ਸੁਣਦਾ ਹੋਊਗਾ, ਤੇ ਇਸ ਗੱਲ ਦੇ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ ਕਿ ਜਿਹੜੇ ਜਿਹੜੇ ਲੀਡਰਾਂ ਨੇ ਇਹ ਗਲਤੀਆਂ ਕੀਤੀਆਂ ਨੇ, ਇਹ ਜਿਹੜੇ ਪਾਪ ਕੀਤੇ ਨੇ, ਉਸ ਪਾਪ ਦੀ ਸਜ਼ਾ ਇਹ ਹੋਣੀ ਚਾਹੀਦੀ ਹੈ ਕਿ ਇਹਨਾਂ ਦੋਸ਼ੀ ਲੀਡਰਾਂ ਨੂੰ 5-5 ਸਾਲ ਵਾਸਤੇ ਜਿਹੜਾ ਹੈਗਾ ਚੋਣ ਲੜਨ ਤੋਂ ਹਟਾ ਦਿੱਤਾ ਜਾਵੇ। ਕੋਈ ਵੀ ਇਹਨਾਂ ਵਿੱਚੋਂ ਚੋਣ ਨਹੀਂ ਲੜੂਗਾ ਤੇ ਜਾਂ ਉਹ ਸੱਤਾ ਦੇ ਵਿੱਚ, ਜਾਂ ਮਤਲਬ ਇਹ ਕਹਿ ਸਕਦੇ ਆ ਕਿ ਉਹ ਸਿਆਸਤ ਤੋਂ ਬਾਹਰ ਰਹੂਗਾ। ਕੀ ਇਹ ਗੱਲ ਮਨਜ਼ੂਰ ਹੋਊਗੀ? ਇਹ ਕਾਫੀ ਵੱਡਾ ਮੁੱਦਾ ਹੈ। ਤੇ ਇਸ ਗੱਲ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਹੈਗੇ ਆ, ਇਹ ਜਿੰਨੇ ਵੀ ਲੀਡਰ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਚਾਹੇ ਪ੍ਰੇਮ ਸਿੰਘ chandumajra, ਚਾਹੇ ਸੁਖਦੇਵ ਸਿੰਘ ਢੀਂਡਸਾ ਜਾਂ ਜਿੰਨੇ ਵੀ ਲੀਡਰ ਨੇ, ਬੇਸ਼ੱਕ ਉਹ ਸ਼੍ਰੀ Akaltakhar ਸਾਹਿਬ ਦੇ ਉੱਤੇ ਆਪਣਾ ਗੁਨਾਹ ਮੰਨ ਰਹੇ ਨੇ, ਇਹ ਚੰਗੀ ਗੱਲ ਹੈ। ਪਰ ਇਹਦੇ ਵਿੱਚ ਇਹੀ ਹੈ ਕਿ ਅਸਲ ਦੇ ਵਿੱਚ ਹੁਣ ਉਹ ਦਿਲੋਂ ਮਾਫੀ ਮੰਗ ਰਹੇ ਨੇ, ਇਹ ਵੀ ਗੱਲ ਹੈਗੀ ਆ। ਅਸਲ ਦੇ ਵਿੱਚ ਇੱਕ ਇਸ ਦੇ ਵਿੱਚ ਸਿਆਸਤ ਲੁਕੀ ਹੋਈ ਹੈ ਕਿ ਉਹਦੇ ਵਿੱਚ ਇਹੀ ਹੈ ਕਿ ਜਦ ਜਦ ਸੱਤਾ ਰਹੀ ਹੈ ਤਾਂ ਉਹ ਪਾਪਾਂ ਦੇ ਉੱਤੇ ਪਰਦਾ ਪਾਉਂਦੇ ਰਹੇ ਨੇ, ਉਹ ਗੁਨਾਹਾਂ ਦੇ ਉੱਤੇ ਪਰਦਾ ਪਾਉਂਦੇ ਰਹੇ ਨੇ, ਜਾਂ ਉਹ ਗੁਨਾਹਾਂ ਦੇ ਵਿੱਚ ਬਰਾਬਰ ਦੇ ਭਾਈਵਾਲ ਸੀਗੇ। ਅੱਜ ਉਹਨਾਂ ਕੋਲ ਸੱਤਾ ਨਹੀਂ ਹੈਗੀ, ਉਹਨਾਂ ਨੂੰ ਕੋਈ ਰਾਹ ਨਹੀਂ ਦਿਸ ਰਿਹਾ, ਇਸ ਗੱਲ ਕਰਕੇ ਉਹ ਹੁਣ ਮਾਫੀਆਂ ਮੰਗ ਰਹੇ ਨੇ। ਬਾਕੀ ਇਹ ਹੈ ਕਿ ਸੰਗਤ ਉਹਨਾਂ ਨੂੰ ਜਿਹੜਾ ਹੈਗਾ ਲਗਾਤਾਰ ਸਜ਼ਾ ਦੇ ਰਹੀ ਹੈ। ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਕੀ ਹੁੰਦਾ ਹੈ। ਤੇ ਪਰ ਇਹ ਹੈ ਕਿ ਹਾਲਾਤ ਇਸ ਸਮੇਂ ਅਕਾਲੀ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੈ, ਚਾਹੇ ਉਹ ਪ੍ਰੇਮ ਸਿੰਘ chandumajra, ਚਾਹੇ ਉਹ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਜਿੰਨੇ ਵੀ ਲੀਡਰ ਹੈ, ਵਡਾਲਾ ਹੋਣ, ਉਹਨਾਂ ਸਾਰਿਆਂ ਦੇ ਹੱਕ ਵਿੱਚ ਨਹੀਂ ਹੈ ਪੰਜਾਬ ਦੇ ਲੋਕ। ਤੇ ਉਹਨਾਂ ਨੂੰ ਇਹ ਗੱਲ ਵੀ ਪਤਾ ਕਿ ਜਿਹੜੀ ਜਿਹੜੀ ਗਲਤੀਆਂ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਨੇ, ਉਹਨਾਂ ਵਿੱਚ ਤੁਸੀਂ ਵੀ ਖੁਦ ਸ਼ਾਮਲ ਸੀਗੇ। ਸੋ ਦਰਸ਼ਕੋ, ਮੈਂ ਦਰਸ਼ਨ ਸਿੰਘ ਦਰਸ਼ਕ, ਜਿਹੜੀ ਅੱਜ ਤੱਕ ਦੀ ਰਿਪੋਰਟ ਹੈ, ਜੋ ਮੇਰੇ ਮਨ ਦੇ ਵਿੱਚ ਸੀ ਜਾਂ ਮਤਲਬ ਜਿੰਨੀ ਕੁ ਮੇਰੇ ਵਿੱਚ ਬੁੱਧੀ ਹੈ, ਮੈਂ ਤੁਹਾਨੂੰ ਉਸ ਦਾ ਵਿਸ਼ਲੇਸ਼ਣ ਕਰਕੇ ਦੱਸਿਆ। ਤੇ ਇਸ ਦੇ ਨਾਲ ਨਾਲ ਮੈਂ ਇੱਕ ਵਾਰ ਫੇਰ ਤੁਹਾਨੂੰ ਇੱਕ ਵਾਰੀ ਯਾਦ ਦਿਵਾ ਦੇਵਾਂ, Punjab Darshan YouTube channel ਨੂੰ ਤੁਸੀਂ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਦੇ ਨਾਲ ਸਾਡਾ ਹੌਸਲਾ ਵੱਧਦਾ ਤੇ ਅਸੀਂ ਨਵੀਂ ਤੋਂ ਨਵੀਂ ਜਿਹੜੀ ਹੈਗੀ ਜਾਣਕਾਰੀ ਤੁਹਾਡੇ ਰੂਬਰੂ ਕਰਦੇ ਹਾਂ। ਤੇ ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।